ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਬੁਲਾਓ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਆਪਣਾ? ਪਿੰਡ ਕਿਹੜਾ?
ਪਿੰਡ ਇੱਥੇ ਚੀਮਾ।
ਚੀਮਾ ਖੁੱਡੀਆਂ। ਇੱਥੇ ਕਿੱਦਾਂ ਬੈਠੇ ਆ ਤੁਸੀਂ ਆਹ ਸੁੰਨਸਾਨ ਜਗ੍ਹਾ ਦੇ ਵਿੱਚ? ਲਾਗੇ ਰੋਡ ਵੀ ਵਗ ਰਿਹਾ, ਕੋਈ ਇੱਥੇ ਛੱਤ ਨਹੀਂ ਆ। ਛੰਨ ਕਿਹਦੀ ਆ ਭਾਜੀ?
ਇੱਥੇ ਕੋਈ ਰੇਹੜੀ ਲਾਉਂਦਾ ਸਮੋਸਾ ਸਮਾਸਾ।
ਕਿੱਦਣ ਦੇ ਆਏ ਆ ਇੱਥੇ?
ਇੱਥੇ 2-3 ਦਿਨ ਤੋਂ ਇੱਥੋਂ ਮੈਂ
2-3 ਦਿਨ ਤੋਂ?
ਇੱਥੇ ਲੰਗਰ ਲੱਗੇ ਆ ਜੀ। ਉਹ ਇੱਧਰੋਂ ਮੋਟਰਸਾਈਕਲ ਆਇਆ। ਉਹ ਇੱਧਰੋਂ ਇੱਕ ਸਾਈਡ ਤੋਂ ਆਉਣ ਡਿਆ ਮੋਟਰਸਾਈਕਲ ਤੇ, ਉੱਧਰੋਂ ਜਨਾਨੀ ਆ ਗਈ। ਹਾਂ। ਮੈਂ ਤਾਂ ਸੜਕ ਪਾਰ ਕਰਨ ਲੱਗਾ ਅੱਗੇ। ਹਾਂ। ਤੇ ਵਿਚਕਾਰੇ ਜਦੋਂ ਚਲ ਗਿਆ ਤੇ ਉਹ ਜਨਾਨੀ ਨੇ ਸਾਈਡ ਮਾਰਤੀ।
ਕੀ ਮਾਰਤੀ, ਸਾਈਡ?
ਹਾਂਜੀ।
ਹੁਣ ਸੱਟ ਲੱਗੀ ਆ?
ਹਾਂਜੀ, ਤੇ ਮੈਂ ਫਿਰ ਉਹ ਉੱਥੇ ਇੱਥੇ ਡਿੱਗ ਗਿਆ।
ਅੱਛਾ।
ਹਾਂਜੀ।
ਅੱਛਾ, ਤੁਸੀਂ ਲੰਘਦੇ ਪਏ ਸੀਗੇ?
ਉਹ ਜਿਹੜਾ ਮੁੰਡਾ ਹੈ ਨਾ ਮੋਟਰਸਾਈਕਲ, ਉਹਨੇ ਮੈਨੂੰ ਉਠਾ ਲਿਆ।
ਅੱਛਾ, ਤੁਹਾਡੇ ਘਰ 'ਚ ਕੌਣ ਕੌਣ ਆ?
ਘਰ ਨਹੀਂ ਕੋਈ, ਮੈਂ ਕੋਈ ਨਹੀਂ ਹੈਗਾ, ਮਾਂ ਪਿਓ ਨਹੀਂ, ਮੈਂ ਇਕੱਲਾ ਈ।
ਭਰਾ?
ਕੋਈ ਨਹੀਂ ਹੈ, ਪਰ ਵੱਡਾ ਬਾਈ ਉਹ ਜਲੰਧਰ।
ਤੇ ਉਹ ਪੁੱਛਦਾ ਨਹੀਂ ਬਾਈ?
ਉਹ ਨਹੀਂ ਆਉਂਦਾ, ਉਹਨੂੰ ਸਾਲ ਹੋ ਗਿਆ।
ਕੰਮ ਕੀ ਕਰਦਾ?
ਕੰਮ ਉੱਥੇ ਕੋਈ ਏਦਾਂ ਦੱਸਦੇ ਆ, ਕੋਈ ਗੁਰਦੁਆਰਾ ਵਾ।
ਹਾਂ।
ਉੱਥੇ ਰਹਿੰਦਾ ਵਾ ਜਲੰਧਰ।
ਤੈਨੂੰ ਪੁੱਛਦਾ ਨਹੀਂ, ਤੂੰ ਜਾਨਾ ਨਹੀਂ ਉਹਦੇ ਕੋਲ?
ਉੱਥੇ 8 ਸਾਲ ਹੋ ਗਏ।
ਉੱਥੇ ਰਹਿੰਦੇ ਨੂੰ। ਆਪਣੇ ਪਰਿਵਾਰ, ਵਿਆਹ ਕਰਾਇਆ ਉਹਨੇ?
ਨਿਆਣੇ ਵੀ ਆ।
ਅੱਛਾ, ਤੇ ਤੂੰ ਜਾਨਾ ਨਹੀਂ ਉਹਦੇ ਕੋਲ? ਤੇ ਘਰ ਹੈਗਾ, ਘਰ ਇੱਥੇ ਖੁੱਡੀਆਂ, ਚੀਮੇ ਖੁੱਡੀਆਂ ਘਰ ਹੈਗਾ ਤੇਰਾ?
ਹਾਂ।
ਹਾਂਜੀ।
ਹੈਗਾ। ਕਮਰਾ ਵਾ, ਉਹ ਡਿੱਗਾ ਵਾ।
ਭਾਜੀ, ਕੀ ਚੱਲਦਾ?
ਲਾਈਟ ਦੀ ਆਈ।
ਜਿਹੜਾ ਛੱਤ ਵਾ ਨਾ।
ਵੀਡੀਓ ਚੱਲਦੀ
ਨਹੀਂ।
ਰਿਕਾਰਡਿੰਗ।
ਉੱਤੋਂ ਡਿੱਗੀ।
ਅੱਛਾ, ਅੱਛਾ।
ਤੇ
ਰਹਿਣ ਨੂੰ ਬਾਬਾ ਜੀ ਮੇਰੇ ਕੋਲ ਹੈ ਨਹੀਂ ਆ ਕੋਈ ਜਗ੍ਹਾ, ਉਹ ਵੀ ਢੱਠਾ ਵਾ ਕਮਰਾ।
ਅੱਛਾ।
ਹਾਂਜੀ।
ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਕੰਮ ਏਦਾਂ ਈ, ਕੰਮ ਤਾਂ ਸਾਹਮਣੇ ਗਰੀਬ ਬੰਦਾ ਮੈਂ, ਕੰਮ ਮੇਰੇ ਕੋਲ ਹੈ ਨਹੀਂ ਆ ਕੋਈ ਹੈਗਾ।
ਆ ਤੁਰ ਹੁੰਦਾ ਨਹੀਂ ਤੁਹਾਡੇ ਕੋਲ, ਤੁਰ ਨਹੀਂ ਹੁੰਦਾ?
ਨਹੀਂ, ਪਰ ਹੁਣ ਠੀਕ ਵਾ। ਹਾਂਜੀ।
ਚਲੋ ਆਪਾਂ ਹੁਣ ਦਵਾਈ ਲੈਣੀ ਆ ਜਾ ਕੇ। ਆਓ ਚੱਲੀਏ ਆਪਣੇ ਕੋਲ, ਹਨਾ, ਆਪਣਾ।
ਇਹਨਾਂ ਹੁਣ ਮੈਂ ਇਹਨਾਂ ਦਾ 2 ਕੁ ਦਿਨ ਹੋਏ ਨਾ। ਹਾਂ। ਟਿਊਬ ਵੈਸੇ ਇੱਕ ਨਾ ਟਿਊਬ ਲਈ ਸੀ, ਉਹ ਮਲੀ ਆ ਦੋ।
ਆਪਾਂ ਐਕਸਰਾ ਉਕਸਰਾ ਕਰਾਉਨੇ ਆ, ਦਵਾਈ ਲੈਨੇ ਆ।
ਨਹੀਂ ਹੁੰਦਾ ਹੁਣ ਠੀਕ, ਕੋਈ ਗੱਲ ਨਹੀਂ।
ਆਪਾਂ ਪਤਾ ਕੀ ਗੱਲ ਆ, ਇੱਥੇ ਨਾ ਏਦਾਂ ਤੁਹਾਡਾ ਬਾਹਰ ਵੀ ਆ, ਤੁਸੀਂ ਪਏ ਆ, ਤੇ ਆਪਾਂ ਜਾ ਕੇ ਉੱਥੇ ਦਵਾਈ ਲੈ ਕੇ ਤੇ ਤੁਸੀਂ ਜਿੱਦਾਂ ਮਰਜ਼ੀ ਤੁਸੀਂ ਬਾਅਦ ਦੇ ਵਿੱਚ ਚੱਲ ਜਾਓ। ਦਵਾਈ ਦਵੂਈ ਇੱਕ ਵਾਰ ਤੁਹਾਡਾ ਚੈੱਕਅਪ ਕਰਵਾ ਲਾਂਗੇ। ਸਾਡੀ ਸੰਸਥਾ ਇੱਥੇ ਟਾਂਡੇ। ਹਾਂ, ਸਾਡੀ ਸੰਸਥਾ ਆ ਟਾਂਡੇ, ਤੇ ਆਪਾਂ ਤੁਹਾਡੀ ਦਵਾਈ ਦਵੂਈ ਦਵਾ ਕੇ, ਚੈੱਕਅਪ ਕਰਵਾ ਕੇ ਫਿਰ ਤੁਸੀਂ ਭਲਾ ਚੱਲ ਜਾਓ, ਠੀਕ ਹੈ? ਚਲੋ ਆ ਜਾਓ, ਇੱਦਾਂ ਹੀ ਬਹਿ ਜਾਓ ਗੱਡੀ ਦੇ ਵਿੱਚ, ਆ ਜਾਓ।
ਪਾ ਲਓ ਜੁੱਤੀ।
ਪਾ ਲਓ, ਜੁੱਤੀਆਂ ਪਾ ਲਓ।
ਮੈਂ ਮੂਵ ਦੇ ਗਿਆ ਮਲਣ ਵਾਸਤੇ, ਮੂਵ। ਆਪਣੀ ਦਵਾਈ ਲੈ ਲਓ ਨਾਲ।
ਦਵਾਈ ਲੈ ਲਓ।
ਮੂਵ ਖਤਮ ਹੋ ਗਈ ਸੀ, ਉਹਨਾਂ ਮੈਨੂੰ ਮਲਣ ਵਾਸਤੇ ਲੈ ਕੇ ਮੈਂ ਦੇ ਗਿਆ ਸੀ ਲੈ ਕੇ।
ਅੱਛਾ।
ਜੋ ਸਮਾਨ ਹੈਗਾ ਨਾ, ਆਪਾਂ ਸਾਰਾ ਕੱਢ ਲਓ ਸਮਾਨ, ਜੋ ਜੋ ਤੁਹਾਡਾ ਹੈਗਾ ਇੱਥੇ ਰੱਖਿਆ। ਹੌਸਲੇ ਨਾਲ, ਹੌਸਲੇ ਨਾਲ, ਕੋਈ ਕਾਹਲੀ ਨਾ ਕਰੋ। ਇੱਥੇ ਕੀ ਹੈ ਕੁਛ? ਤੇ ਇਹ ਚ ਲਿਫਾਫੇ 'ਚ ਕੀ ਆ? ਕੋਈ ਦਵਾਈ ਦੂਈ ਕੀ ਆ ਇਹ 'ਚ?
ਚੱਪਲਾਂ ਆ ਨਾ?
ਠੀਕ ਹੈ।
ਚਲੋ ਆ ਜਾਓ।
ਪਾ ਲਓ ਜੀ। ਇਹਦੇ ਵਿੱਚ ਹੋਰ ਤਾਂ ਕੁਛ ਹੈਗਾ ਇਹਦੇ ਵਿੱਚੋਂ ਦੀ?
ਦੇਖੋ ਸੰਗਤ ਜੀ, 3 ਦਿਨ ਹੋ ਗਏ ਤੇ ਇਹ ਨਾ ਬੰਦਾ ਰਾਤ ਨੂੰ ਇੱਥੇ ਹੀ ਪੈਂਦਾ ਇੰਨੀ ਠੰਡ ਦੇ ਵਿੱਚ ਤੇ ਬਿਲਕੁਲ ਰੋਡ ਦੇ ਉੱਪਰ ਹੀ, ਤੇ ਕੁਝ ਵੀ ਹੋ ਸਕਦਾ।
ਇਹਦੇ ਵਿੱਚੋਂ ਦੀ ਕੁਛ ਹੋਰ?
ਤੇ ਅੱਜ ਬਾਈ ਮਨਜੋਤ ਸਿੰਘ ਤਲਵੰਡੀ ਕੋਲ ਫੋਨ ਆਇਆ ਤੇ ਹੁਣ ਇਹਨਾਂ ਨੂੰ ਲਿਜਾ ਰਹੇ ਹਾਂ।
ਆਹ ਪਾ ਲਓ, ਜੁੱਤੀ ਪਾ ਲਓ।
ਆਹ ਜੋੜਾ ਪਾ ਲਓ।
ਵਾਹਿਗੁਰੂ।
ਆ ਜਾਓ।
ਵਾਹਿਗੁਰੂ।
ਸਮਾਨ ਚੱਕਣਾ?
ਚੱਕ ਲਓ ਸਮਾਨ।
ਸਮਾਨ ਤੋਂ
ਇੱਥੇ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਇਹ ਰਹਿਣ ਦਿਓ ਨਾ, ਇੱਥੇ ਪਿਆ ਵਾ। ਆ ਜਾਓ।
ਵਾਹਿਗੁਰੂ, ਵਾਹਿਗੁਰੂ।
ਆ ਜਾਓ, ਗੱਡੀ 'ਚ ਬਹਿਣ, ਕੋਈ ਨਹੀਂ ਠੰਡ।
ਵਾਹਿਗੁਰੂ ਜੀ।
ਸ਼ਾਨ ਜੀ ਦਾ ਸਹਾਰਾ ਸੀ ਰਾਜ, ਹੈਂ?
ਹਾਂਜੀ, ਹਾਂਜੀ ਬਾਈ।
ਇੱਥੇ ਰਾਤ ਨੂੰ ਕੋਈ ਬੰਦਾ ਐਕਸੀਡੈਂਟ, ਕੋਈ ਗੱਡੀ ਗੁੱਡੀ ਹੈ ਨਾ, ਸੁੰਨਸਾਨ ਦੇ ਕਿੱਦਾਂ ਜਗ੍ਹਾ, ਕੁਛ ਵੀ ਹੋ ਸਕਦਾ ਸੀ। ਦੱਸਦੇ ਜਿੱਦਾਂ, ਪਤਾ ਨਹੀਂ ਕੋਈ ਕਹਿੰਦੇ ਔਰਤ ਸਕੂਟਰੀ ਮਾਰਤੀ ਕਿਸੇ ਨੇ ਨਾ। ਤੁਰਿਆ ਜਾਂਦਾ ਸੀ, ਕਹਿੰਦੇ ਸਕੂਟਰੀ ਮਾਰਤੀ। ਆ ਬਿਨਾਂ, ਆਹ ਸਾਡੇ ਭਰਾ ਆ। ਤੇ ਰਾਜ, ਇਹਨਾਂ ਨੇ ਇਤਲਾਹ ਦਿੱਤੀ ਸੀ। ਇਹਨਾਂ ਨੇ ਜਦੋਂ ਹੁਣ ਪਿੱਛੇ ਨਾ ਡੈੱਡ ਬੋਡੀ ਆਪਾਂ ਕੱਢੀ ਆ ਪਬਜੀ ਵਾਲੀ ਜੀ, ਇਹ ਬਾਈ ਜੀ ਹੁਣਾਂ ਨੇ ਸਾਨੂੰ ਇਤਲਾਹ ਦਿੱਤੀ ਸੀ। ਤੇ ਬਾਈ ਜੀ ਹੁਣੀ ਦੱਸਦੇ ਵਾ ਪ੍ਰਸ਼ਾਸਨ ਤੱਕ ਬੜੀ ਦੌੜ ਲਾਈ। ਤੇ ਰਾਜ ਦੇਖ ਲਾ, ਇਹ ਅਸਲ ਦੇ ਵਿੱਚ ਜਦੋਂ ਇਹੋ ਜਿਹਾ ਹਾਦਸਾ ਉਹ ਵਾਪਰਿਆ ਤੇ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ ਜੀ।
ਤੇ ਪਰ ਭਰਾਵਾਂ ਨੇ ਸਾਡੇ ਤੱਕ ਇਤਲਾਹ, ਇਹਨਾਂ ਨੇ ਜ਼ੋਰ ਲਾ ਲਿਆ ਪਹਿਲਾਂ।
ਜੀ।
ਹਨਾ ਭਾਜੀ?
ਬਿਲਕੁਲ ਜੀ, ਬਿਲਕੁਲ।
ਕੋਈ ਨਹੀਂ ਆਇਆ।
ਨਹੀਂ ਜੀ, ਕੋਈ ਨਹੀਂ ਆਇਆ।
ਤੇ ਆਪਣੀ ਬਾਬਾ ਦੀਪ ਸਿੰਘ ਦੀ ਕਿਰਪਾ ਹੈ ਰਾਜ, 3-4 ਦਿਨ ਆਪਣੀ ਸੰਸਥਾ ਨੂੰ ਲੱਗੀ, ਟੀਮ ਨੇ ਲਾਏ ਆ।
ਤੇ اوہ بچہ جیہڑا اخیر ٹائم جیہڑا پروار نوں سونپیا۔
ਬਿਲਕੁਲ۔
تے ایہہ پرماتما دی کرپا۔ باقی اوتھے کوڑے دا ڈھیر، اک سب توں وڈی گل سی، جدوں آپاں دریاواں دے وچ جاندے تاں کوڑا، کنے ٹرک ٹپر سی بھا جی؟
اوہ گھٹو گھٹ 25-30 ٹپر آ جی۔
25-30 ٹپر کوڑے نال بھر کے دریا سٹے جا رہے سی۔ تے کداں کی گل بات، کی کہندا سی کسان جیہدے سیگے؟
کہندا جی میری پیلی رڑھ رہی اے تے میں اوہدے ڈکے واسطے وی سٹے لیا کے کوڑا۔
سٹے لیا کے۔ اسیں بڑے حیران ہوئے وی ایہہ کیہدی غلطی آ۔ تے چلو بعد دے وچ اوہ کسان دے سیگے۔ ہن چکیا گیا بائی؟
نہیں، آپاں پرشاسن ضلع گرداسپور گل پہنچا تی آ، اوہناں لیٹر ہوشیارپور نوں کڈھ تی آ۔
اچھا جی۔
تے کارروائی ہو گئی، اس بندے تے کارروائی ہو گئی۔
کارروائی ہو گئی۔ چلو بہت ودھیا گل آ وی اگلے نصیحت ہونی چاہیدی اے۔
دھنواد تہاڈا جیہڑا تسیں ساڈے دھیان چ لیاندا مسئلہ، سانوں تاں پتا نہیں لگنا۔
پتا ای نہیں لگنا۔ اوہ دریا دے وچ آپاں راہ باڈی لبھ رہے سی تے قدرتی اوہ کوڑے دے ڈھیر دا پتا لگا، ایڈا کوڑا سٹیا جا رہیا۔
دریا دے وچ سٹیا۔
ہور دریا دے وچ ڈمپ کیتا جا رہیا، 25-30 ٹپر لیا کے وچ ای سٹ تے سارے شہر دے کوڑا، پتا نہیں کتھوں لیاندا چک کے۔ تے ایہہ بائی جی ہوناں نوں فیر میں اطلاع دتی، میں کہیا تہاڈے لاگے آ بائی جی، اسیں تاں دوروں آؤندے آں، وی ایہدا دھیان دیو، نہیں تاں فیر آپاں کوئی ہور کارروائی کریے۔ فیر بائی جی ہونی کہندے نہیں، آپاں چکاواں گے۔ بالکل۔ ایہہ پریس دی ایتھے باقی سماج سیوا دے وچ وی آہ ہن جیہڑا رات نوں ایہہ سانوں ویر ملے آ، تے ایہہ بھرا جیہڑے درد رکھدے آ، اوہی سانوں دسدے آ۔ بالکل۔ نہیں تاں ایتھے ان گنت دنیا لنگھ رہی آ۔ بالکل۔ آہ بٹالے نوں جا رہیا آ، آہ ٹانڈے نوں، مطلب شری ہرگوبندپور نوں موڑ جیہڑا چونک آ، آہ بھا جی کیہنوں جاندا روڈ؟
ایہہ فیر اوہ اگلے روڈ تے، تے اپنے ٹانڈے روڈ تے چڑھدا۔
ٹانڈے والے روڈ تے چڑھدا۔ ایہہ چونک دے وچ وچارے 3 دن ہو گئے سٹ لگی ہوئی آ، سکوٹری مارتی۔ تے اوہ وچارے ایتھے چھن جیہی دے وچ پئے آ وی ایہناں دے دسدے آ وی میرے جیہڑا پروار دے وچ اک بھرا آ، اوہ جلندھر رہ رہیا جی۔ تے میرے جیہڑا گھر آ اوہ ڈھٹھا آ تے وی نہیں ہیگا گھر بار۔ تے ہن چلو لے کے جا رہے آں، دوائی دوئی دواواں گے سارا، ہے نا، جداں وی ہیگا۔ چلو گرو صاحب کرپا کرن، بابا دیپ سنگھ دی کرپا ای آ راج۔ بالکل۔ جیہڑا پرماتما ساڈے کول سیوا کروا رہیا، نہیں تاں آپ کتھے بندہ ایداں سیوا، ہے نا، کر سکدا۔
بالکل، بالکل۔
گرو صاحب وی کرپا بنائی رکھن۔ جی۔ ساری ساڈی ٹیم آ، تہاڈا بڑا دھنواد آ، تسیں آن کے سیواواں کردے آ اس سنستھا دے نال جڑ کے۔ تے باقی بائی جی ہوناں دا وی تہہ دل توں دھنواد بائی جی۔ تے ایداں ای سیواواں، چلو جدوں بالکل لوڑوند پروار سنسکار کرتا سیگا فیر؟
ہاں جی، ہاں جی، اوہ بہت پروار نے دھنواد کیتا کہ آپاں نوں ہتھیں کر لیا سانوں اینا، کہندا نہیں تے ساڈی مطلب نہ کسے نے مدد کرنی سیگی۔
تے نہ کسے نے لبھنی سی، اوہ کتھے لبھنی سی بھا جی؟
اوہ لبھن دا تاں مطلب ای کوئی نہیں سیگا کہ ایڈی وڈی مطلب سرکل چوں باڈی لبھ جاندی اے۔
باڈی لبھ جاندی۔ کیونکہ دریاواں چوں بھا جی لبھنی جیہڑی اے نا، اوہ بہت وڈا چیلنج ہوندا۔
اک سیمت کوئی پانی اوہ چ۔
ہاں، سیمت ہووے، نہراں دے وچ آ، سانوں پتا نہراں چ اینی آ، پر اوہ ایڈے وڈے دریاواں چ کیویں باڈی لبھنی، بڑا اوکھا۔
تے اوہ پورے خیر پروار نے، پورے نگر نے بہت بہت دھنواد کیتا۔
چلو، دھنواد نہیں تاں پرماتما نے، چلو اول تاں ایہو جیہا کتے وقت آوے نا، ایہو جیہا وقت تاں آوے نا، پر آپاں چلو جے کسے دے اوہ پروار تے آیا، آپاں اوہدے نال کھڑے، کیونکہ غریب بندے دے نال نہیں کوئی کھڑدا بھائی۔ غریب بندے دے اسیں دیکھدے آں، غریب بندے دے نال سیمت تسیں سیگے۔
ਤੇ جیہڑا مطلب اوہ تاں کوئی اوہدے پچھے ای نہیں کوئی آیا۔
بالکل، بالکل۔
ہے نا، اوہدے پچھے ای کوئی نہیں آیا۔ اوہ وچارا اکلے ای باپ تے اوہ بڑھیاں وچاریاں، اوہناں دی ماں ਤੇ اوہناں دیاں بھیناں، اوہ وچارے دریاواں ਤੇ پھردے رہے 4 دن۔ ساڈے نال ای اوہنے وچارے، اوہ جنے کو جوگے سی بسے چڑھ کے آؤندے سی، اوتھے گھمی جاندے سی۔ بالکل۔ تے نہیں تاں اوہ ایہی جدوں آپاں باڈی لبھ کے دتی تاں اوہناں نوں ایہی سیگا وی ہے نا وی سانوں پتا تاں لگ گیا، نہیں تاں ساری زندگی بندہ ایویں ای بھلیکھے چ رہ جاندا وی ہن میرا پت آ جانا، شاید اوہ غصے ہو کے گیا ہووے، شاید سانوں، کیونکہ ساڈے وی بڑا من چ سیگا وی اوہ بچہ جا نہیں سکدا، شاید اوہ چپلاں لاہ کے کتے آلے دوالے گیا ہووے۔
بالکل جی۔
پر اوہ جدوں باڈی ملی، فیر من نوں ہویا، یار، ایہہ تاں سچی پورا ہو گیا یار۔ نہیں تاں جداں اوہ ویڈیو بنا کے گیا تے میں جا رہیا ہاں نا، جیویں بڑا اوکھا سیگا یار۔ بالکل۔ پر ایہدے وچ وی سکھن نوں، اسیں ویڈیو ودھ توں ودھ شیئر کیتیاں، بنائی کے پائیاں سی، اپنے بچیاں ول ضرور دھیان دیو وی جیہڑی ایہہ گیم آ، بڑی خطرناک گیم پب جی۔ سارا سارا دن رہ کے پب جی گیم تے ڈپریشن چ اوہ چلا گیا تے بعد چ جیہڑا قدم چکیا سی، اوہ ساری سنگت دے سامنے ای آ وی کیویں قدم اوہنے چکیا بچے نے۔ بالکل۔ ٹھیک آ جی، ساڈا ہیلپ لائن نمبر 9417260895۔ ایہو جیہے ਪੰਜਾਬੀ ਸਾਡੇ ਭਰਾ کتے وی تہانوں روڈاں ਤੇ ملن، کتے وی تہانوں حالات لوارثاں 'ਚ ملن، تسیں ਸਾਡੀ ਸੰਸਥਾ ਨਾਲ ਸੰਪਰਕ کر سکدے او۔ پورے پنجاب 'ਚ تے باہرلیاں سٹیٹاں 'ਚ وی، جتھے وی کتے باہرلیاں سٹیٹاں ساਡਾ ਭਰਾ بیٹھا ہووے، ਪੰਜਾਬੀ ہووے، جتھے وی باہر، اوتھے ضرور آپاں پہنچاں گے۔ واਹਿਗੁਰੂ ਜੀ ਕਾ
ਖਾਲਸਾ، ਵਾਹਿਗੁਰੂ ਜੀ ਕੀ ਫਤਿਹ।
ایدھر آ جاؤ۔ ٹھیک آ بائی؟ نہیں، نہیں۔
ਉੱਪਰ ਬਹਿ ਜਾਓ ਜੀ, ਉੱਪਰ۔ ਉੱਪਰ، ਉੱਪਰ ਹੋ ਜਾਓ, ਉੱਪਰ ਹੋ ਜਾਓ ਬਾਪੂ ਸੀਟ ਤੇ।
ਸੀਟ ਤੇ ਬਹਿ ਜਾਓ।
ਇੱਥੇ। ਹਾਂ, ਕੰਬਲ ਲਾਹ ਲਓ ਪਹਿਲਾਂ। ਬਸ। ਚਲੋ। ਚਲੋ। ਠੀਕ ਆ ਬਾਈ ਜੀ, ਬਹੁਤ ਧੰਨਵਾਦ।
ਬਹਿ ਜਾਓ, ਰੋਟੀ ਖਾਓਗੇ ਕਿ ਚਾਹ ਪੀਓਗੇ? ਬਹਿ ਜਾਓ, ਬਹਿ ਜਾਓ। ਪਾਣੀ ਦੇ ਨਾਲ ਇਸ਼ਨਾਨ ਕਰਨਾ, ਨਹਾ ਲੈਣਾ ਗਰਮ ਪਾਣੀ 'ਚ, ਵਧੀਆ ਕੱਪੜੇ ਸੋਹਣੇ ਪਾ ਲੈਣੇ ਆ, فیر ਸੌਂ ਜਾਓ ਪ੍ਰਸ਼ਾਦਾ ਛਕ ਕੇ, ਠੀਕ ਆ? ਚਾਹ ਪੀ ਕੇ ਪ੍ਰਸ਼ਾਦਾ ਛਕ ਕੇ ਸਵੇਰੇ ਆਪਾਂ ਦਵਾਈ ਲੈਣ ਜਾਣਾ ਹਸਪੀਟਲ, ਠੀਕ ਆ? ਤੇ ਹੁਣ ਤੁਸੀਂ ਆਪਣੇ, ਰਾਹੁਲ, ਆਓ ਵਿਸ਼ਾਲ, ਆਓ ਪੁੱਤ। ਕੀ ਨਾਮ ਕੀ ਦੱਸਿਆ ਸੀ ਆਪਣਾ?
ਲੱਖਾ।
ਲੱਖਾ? ਲੱਖਾ ਸਿੰਘ। ਪੂਰਾ ਨਾਮ ਕੀ? ਪੂਰਾ ਨਾਮ ਦੱਸ ਦਿਓ ਕੀ?
ਹਾਂ ਜੀ।
ਪੂਰਾ ਨਾਮ ਕੀ ਆ?
ਹਾਂ, ਲੱਖਾ, ਲੱਖਾ।
ਲੱਖਾ ਈ ਸੱਦਦੇ ਆ?
ਇਹ ਨਾ ایداں جداں
ਕੀ ਪ੍ਰੋਬਲਮ ਆ?
ਜਿੱਦਾਂ ਮਾਰੇ ਕਈ ਵਾਰ ਆਹ ਵੀ ਚੀਜ਼ ਹੈ ਨਾ।
ਹਾਂ।
ایہہ ایتھے کئی وار درد ہوندی آ ماڑی جیہی۔
اچھا۔ ٹھا دینی آپاں سارا کجھ، تہاڈے ٹیسٹ باقاعدہ سارا کجھ کرنے آ، کوئی پرابلم نہیں ہن آؤگی۔ دوائی عین لینی۔ ہن آپاں اشنان کر لئیے پہلاں، اشنان کر کے فیر چلاں گے ہਸپੀٹل، ٹھیک ہے جی؟ آپاں ہن کپڑے کپڑے چینج کر لئیے، بہت لبڑے ہو اپنے، ٹھیک آ؟ گرم پانی نال اشنان کرنا آپاں اپنے۔ آؤ پت گوپی۔
ਗਰਮ ਪਾਣੀ ਨਾਲ ਇਸ਼ਨਾਨ ਕਰੋ ਲੱਖਾ ਜੀ ਨੂੰ। ਤੇ ਸਾਡੇ ਸਿੰਘ ਸਾਹਿਬ ਅਸੀਂ ਲੈ ਆਏ ਆਂ, ਹੁਣ ਸਾਡੇ ਸੇਵਾ ਘਰ ਦੇ ਵਿੱਚ ਪਹੁੰਚ ਚੁੱਕੇ ਆਂ। ਆਓ ਤੁਹਾਨੂੰ ਦਿਖਾ ਲਈਏ ਸੇਵਾ ਘਰ ਦੇ ਵਿੱਚ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਐਵੇਂ ਸੁੱਤੇ ਪਏ ਆ, ਸਾਰੇ ਬੈੱਡਾਂ 'ਤੇ ਸੁੱਤੇ ਪਏ ਆ। ਤੇ ਇੱਥੇ ਹੁਣ ਕਿਉਂਕਿ ਜਗ੍ਹਾ ਘੱਟ ਹੋਣ ਕਾਰਨ ਤੁਸੀਂ ਦੇਖ ਸਕਦੇ ਬੈੱਡ ਕਿੱਦਾਂ ਲੱਗੇ ਪਏ ਆ, ਪੂਰੇ ਫੁੱਲ ਹੋਇਆ ਪਿਆ ਸਾਡਾ ਪੂਰਾ ਸੇਵਾ ਘਰ, ਕੋਈ ਜਗ੍ਹਾ ਘੱਟ ਆ। ਤੇ ਹੁਣ ਗਾਂਹ ਜਗ੍ਹਾ ਆਪਾਂ ਉਧਰ ਪਿਛਲੇ ਪਾਸੇ ਇੱਕ ਨਵਾਂ ਸੇਵਾ ਘਰ ਬਣਾਇਆ, ਜਿੱਥੇ ਟਾਇਲਟ ਬਾਥਰੂਮ ਜਿਹੜੇ ਵਿੱਚ ਕਰਦੇ ਆ, ਸੀਰੀਅਸ ਮਰੀਜ਼ ਆ, ਛੱਤੀਆਂ ਦੇ ਡਾਈਪਰ ਲੱਗਦੇ ਆ, ਉਹ ਅਸੀਂ ਬੈਕ ਸਾਈਡ ਲੈ ਕੇ ਗਏ ਆ। ਤੇ ਹੁਣ ਹੌਲੀ ਹੌਲੀ ਇਹਨਾਂ ਨੂੰ ਵੀ ਪੂਰਾ ਸੇਵਾ ਘਰ ਦੇ ਮੈਂਬਰ ਅਸੀਂ ਪਿੱਛੇ ਸ਼ਿਫਟ ਕਰਦੇ ਜਾ ਰਹੇ, ਕਿਉਂਕਿ ਇੱਥੇ ਧੁੱਪ ਨਹੀਂ ਪਹੁੰਚਦੀ, ਘੁੰਮਣ ਫਿਰਨ ਨੂੰ ਜਗ੍ਹਾ ਨਹੀਂ ਪ੍ਰੋਪਰ ਹੈਗੀ। ਇਹ ਸਾਰੇ ਸਾਡੇ 118 ਬੰਦੇ ਸਾਡੇ ਇੱਥੇ ਹੈਗੇ ਆ, ਜਿਹੜੇ ਬਿਲਕੁਲ ਪੰਜਾਬੀ ਆ, ਸਾਡੇ ਪੰਜਾਬ ਦੇ ਰਹਿਣ ਵਾਲੇ ਆ। ਇਹਨਾਂ ਨੂੰ ਹੁਣ ਆਪਾਂ ਉੱਥੇ ਪਿੱਛੇ ਸ਼ਿਫਟ ਕਰਾਂਗੇ ਤੇ ਇੱਥੇ ਜਿਹੜਾ ਔਰਤਾਂ ਦੇ ਲਈ, ਕਿਉਂਕਿ ਲੇਡੀਜ਼ ਲਈ ਬਣਾਉਣਾ ਜ਼ਰੂਰੀ ਆ, ਕਿਉਂਕਿ ਲੇਡੀਜ਼ ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਦੇ ਬਾਹਰ ਰਹਿਣਾ ਬਹੁਤ ਔਖਾ। ਬੰਦਾ ਜੈਂਟਸ ਤਾਂ ਕੱਟ ਲੂ ਔਖੇ ਸੌਖੇ, ਜਿੱਦਾਂ ਇਹ ਸੀਗੇ ਛੰਨ ਥੱਲੇ ਕੱਟ ਲਈ, ਪਰ ਲੇਡੀਜ਼ ਚਾਹੇ ਉਮਰ ਜਿੰਨੀ ਮਰਜ਼ੀ ਆ, ਪਰ ਕੋਈ ਇਹੋ ਜਿਹੇ ਦਰਿੰਦੇ ਲੋਕ ਜਿਨ੍ਹਾਂ ਦੀ ਸੋਚ ਗੰਦੀ, ਮਾੜੀ ਸੋਚ ਵਾਲੇ ਉਹ ਲੋਕ ਹਜੇ ਤੱਕ ਵੀ ਬਾਹਰ ਘੁੰਮ ਰਹੇ ਆ। ਉਹ ਕਿਤੇ ਵੀ ਕੋਈ ਉਹ ਔਰਤ ਦੀ ਉਮਰ ਨਹੀਂ ਦੇਖਦੇ, ਚਾਹੇ ਮਾਤਾ ਹੋਵੇ, ਚਾਹੇ ਸਾਡੀ ਭੈਣ ਹੋਵੇ। ਜਿਹੜੀ ਉਹਨਾਂ ਦੀ ਮਾਨਸਿਕਤਾ ਗੰਦੀ ਸੋਚ ਆ, ਉਹ ਗਲਤ ਹੋ ਹੀ ਜਾਂਦੀ ਆ। ਇਸ ਕਰਕੇ ਆਪਾਂ, ਕਿਉਂਕਿ ਸਾਨੂੰ ਬਹੁਤ ਲੇਡੀਜ਼ ਇਹੋ ਜਿਹੀਆਂ ਮਿਲਦੀਆਂ, ਮਾਤਾਵਾਂ ਮਿਲਦੀਆਂ, ਜਿਹਨਾਂ ਦੇ ਤਨ ਤੇ ਕੱਪੜਾ ਨਹੀਂ ਹੁੰਦਾ, ਪਤਾ ਦੇਖਣ ਤੋਂ ਲੱਗਦਾ ਵੀ ਉਹਨਾਂ ਦੇ ਨਾਲ ਜ਼ਬਰਦਸਤੀ ਧੱਕਾ ਹੋਇਆ। ਇਸ ਕਰਕੇ ਅਸੀਂ ਹੁਣ ਇੱਥੇ ਲੇਡੀਜ਼ ਬਣਾਵਾਂਗੇ, ਕਿਉਂਕਿ ਇਸ ਟਾਈਮ ਰਾਤ ਨੂੰ ਕਾਲ ਆ ਜਾਂਦੀ, "ਬਾਈ ਜੀ, ਲੇਡੀਜ਼ ਘੁੰਮ ਰਹੇ ਆ", ਤੇ ਬੜਾ ਮਨ ਖਰਾਬ ਹੁੰਦਾ ਵੀ ਆਪਾਂ ਕਿੱਦਾਂ ਕਿੱਥੇ ਲੈ ਕੇ ਜਾਈਏ। ਉਸ ਟਾਈਮ ਇਹੀ ਹੁੰਦਾ ਵੀ ਆਪਾਂ ਜ਼ਰੂਰ ਲੈ ਕੇ ਬਾਹਰ ਨਾ ਛੱਡੀਏ, ਪਰ ਸਾਡੇ ਲਈ ਮਜਬੂਰੀ ਹੁੰਦੀ, ਆਪਾਂ ਇਹਨਾਂ ਬੰਦਿਆਂ ਦੇ ਵਿੱਚ ਲੇਡੀਜ਼ ਨਹੀਂ ਰੱਖ ਸਕਦੇ, ਸਾਡੇ ਲਈ ਬਹੁਤ ਮਜਬੂਰੀ ਹੁੰਦੀ। ਇਸ ਕਰਕੇ ਹੁਣ ਇਹਨੂੰ ਲੇਡੀਜ਼ ਕਰਾਂਗੇ ਸਾਰੇ ਲਈ, ਸੇਵਾ ਘਰ ਵੱਖਰਾ ਆਪਾਂ ਜਿਹੜੀ ਜ਼ਮੀਨ ਲਈ ਉੱਥੇ ਬਣਾਵਾਂਗੇ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।